ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਿਲਾਂ ਦੀਆਂ ਗੁੜ ਵਾਲੀਆਂ ਰਿਉੜੀਆਂ ਬਣਾਵਾਂਗੇ, ਬਹੁਤ ਵਧੀਆ। ਤੇ ਆ ਡੇਢ ਸੌ ਗ੍ਰਾਮ ਤਿਲ ਹੈ ਤੇ ਡੇਢ ਸੌ ਗ੍ਰਾਮ ਹੀ ਗੁੜ ਹੈ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ। ਪਹਿਲਾਂ ਆਪਾਂ ਚਾਸਨੀ ਬਣਾਵਾਂਗੇ। ਜਦੋਂ ਗੁੜ ਖੁਰ ਗਿਆ ਫਿਰ ਚਾਸਨੀ ਬਣਨ ਲੱਗੂਗੀ। ਹੌਲੀ ਹੌਲੀ ਗਰਮ ਹੋਊਗਾ ਗੁੜ। ਲਓ, ਆਪਣਾ ਗੁੜ ਖੁਰ ਗਿਆ ਚੰਗੀ ਤਰ੍ਹਾਂ। ਫਿਰ ਇਹਨੂੰ ਆਪਾਂ ਲਾਹ ਲਾਂਗੇ। ਇਹਨੂੰ ਦੁਬਾਰਾ ਆਪਾਂ ਫੇਰ ਗਰਮ ਕਰਾਂਗੇ ਤੇ ਆਪਾਂ ਹੁਣ ਤਿਲ ਭੁੰਨਾਂਗੇ। ਤਿਲ ਭੁੰਨਾਂਗੇ ਆਪਾਂ ਥੋੜੇ ਥੋੜੇ, ਜ਼ਿਆਦਾ ਨਹੀਂ ਭੁੰਨਦੇ। ਤਿਲ ਜਦੋਂ ਥੋੜੇ ਥੋੜੇ ਭੁੱਜ ਗਏ ਫਿਰ ਆਪਾਂ ਇਹਨੂੰ ਲਾਹ ਲਾਂਗੇ ਤੇ ਫਿਰ ਆਪਾਂ ਚਾਸਨੀ ਦੁਬਾਰਾ ਫੇਰ ਉੱਤੇ ਧਰਾਂਗੇ। ਹੁਣ ਗੱਚਕ ਦੀ ਰਿਉੜੀਆਂ ਦੀ ਰੁੱਤ ਹੈਗੀ, ਹੁਣ ਸਿਆਲ ਆ ਗਿਆ, ਲੋਕੀ ਖਾਂਦੇ ਇਹੋ ਜਿਹੀਆਂ ਚੀਜ਼ਾਂ। ਲੋਹੜੀ ਨੇੜੇ ਆਉਂਦੀ ਜਾਂਦੀ ਹੈ, ਪਰ ਮਹੀਨਾ ਪਿਆ ਲੋਹੜੀ ਚੋਂ ਤਾਂ, ਤੇ ਇਹੋ ਜਿਹੀਆਂ ਚੀਜ਼ਾਂ ਖਾਂਦੇ ਆ। ਹੁਣ ਗਰਮੀਆਂ ਵਾਲੀਆਂ ਚੀਜ਼ਾਂ ਹਟ ਗਏ ਖਾਣੋਂ। ਹੁਣ ਥੋੜੇ ਥੋੜੇ ਬਰਾਊਨ ਹੁੰਦੇ ਜਾਂਦੇ ਆ ਤੇ ਆਪਾਂ ਇਹਨੂੰ ਥੱਲੇ ਲਾਹ ਲਾਂਗੇ।
ਲਓ, ਹੁਣ ਆਪਾਂ ਤਿਲ ਲਾਵਾਂਗੇ। ਤਿਲ ਭੁੱਜ ਗਏ, ਥੋੜੇ ਥੋੜੇ ਬਰਾਊਨ ਹੋ ਗਏ ਤੇ ਆਪਾਂ ਚਾਸਣੀ ਹੁਣ ਤੇ ਧਰਾਂਗੇ। ਉਹ ਪਹਿਲਾਂ ਥੋੜੀ ਜਿਹੀ ਆਪਾਂ ਕੱਚੀ ਲਾਤੀ ਸੀ, ਹੁਣ ਚੰਗੀ ਤਰ੍ਹਾਂ ਬਣਾਵਾਂਗੇ। ਜਦੋਂ ਪੂਰੀ ਰਿੱਝਣ ਲੱਗ ਗਈ, ਫਿਰ ਆਪਾਂ ਵਿੱਚ ਤਿਲ ਪਾਵਾਂਗੇ। ਲਓ, ਆਪਣੀ ਚਾਸਣੀ ਬਣ ਗਈ ਤੇ ਹੁਣ ਆਪਾਂ ਥੱਲੇ ਲਾਹ ਕੇ ਇਹ ਚ ਤਿਲ ਪਾਵਾਂਗੇ। ਇੰਨਾ ਕੁ ਆਪਾਂ ਘਿਓ ਪਾਵਾਂਗੇ, ਚਮਚਾ ਕੁ। ਚੰਗੀ ਤਰ੍ਹਾਂ ਰਲਾਤਾ ਤੇ ਜੇ ਹੁਣ ਠੰਡਾ ਹੋ ਗਿਆ, ਫਿਰ ਆਪਾਂ ਰਿਉੜੀਆਂ ਬਣਾਵਾਂਗੇ। ਲਓ, ਥੋੜਾ ਜਿਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਰਿਉੜੀਆਂ ਬਣਾਵਾਂਗੇ। ਹੱਥਾਂ ਨੂੰ ਥੋੜਾ ਜਿਹਾ ਆਪਾਂ ਘਿਓ ਲਾਵਾਂਗੇ। ਇਸ ਤਰ੍ਹਾਂ ਬਣਾ ਕੇ ਐਂ ਕਰ ਦਿਆਂਗੇ। ਥੋੜੇ ਜਿਹੇ ਆਪਾਂ ਸੁੱਕੇ ਤਿਲ ਰੱਖੇ ਆ, ਇਹਦੇ ਚ ਲਬੇੜ ਲਬੇੜ ਰੱਖੀ ਜਾਵਾਂਗੇ। ਸਾਰੀਆਂ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਲਓ, ਆਪਣੀਆਂ ਸਾਰੀਆਂ ਰਿਉੜੀਆਂ ਬਣ ਗਈਆਂ, ਬਹੁਤ ਵਧੀਆ ਬਣੀਆਂ ਰਿਉੜੀਆਂ। ਬਾਕੀ ਦੇ ਤਿਲ ਆਪਾਂ ਉੱਤੇ ਪਾ ਦਿਆਂਗੇ ਸਾਰੀਆਂ ਦੇ। ਜਮਾਂ ਬਾਜ਼ਾਰ ਵਰਗੀਆਂ ਰਿਉੜੀਆਂ ਬਣੀਆਂ, ਦੇਖੋ ਕਿੱਡੀਆਂ ਵਧੀਆ ਬਣੀਆਂ ਰਿਉੜੀਆਂ, ਬਹੁਤ ਵਧੀਆ ਬਣੀਆਂ। ਬਹੁਤ ਵੇਖੋ ਕਿੱਡੀਆਂ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।